ਮੋਹਾਲੀ ਦੇ ਸਰਕਾਰੀ ਸਕੂਲਾਂ ਵਿੱਚ ਪੀਣ ਵਾਲੇ ਪਾਣੀ ਦੇ ਨਮੂਨੇ ਲਗਾਤਾਰ ਫੇਲ ਹੋ ਰਹੇ ਹਨ। ਪਬਲਿਕ ਹੈਲਥ ਵਿਭਾਗ ਦੀ ਖਰੜ ਸਥਿਤ ਸਟੇਟ ਪਬਲਿਕ ਹੈਲਥ ਲੈਬਾਰਟਰੀ ਵੱਲੋਂ ਜਾਰੀ ਇੱਕ ਰਿਪੋਰਟ ਵਿੱਚ ਅਜਿਹਾ ਸਪਸ਼ਟ ਹੋਇਆ ਹੈ। ਸਿਵਲ ਸਰਜਨ ਮੋਹਾਲੀ ਦੇ ਨਾਂ ਪੰਜ ਦਸੰਬਰ ਨੂੰ ਜਾਰੀ ਇੱਕ ਪੱਤਰ ਵਿੱਚ ਲੈਬ ਕੋਆਰਡੀਨੇਟਰ ਨੇ ਇਹਨਾਂ ਸਕੂਲਾਂ ਵਿੱਚ ਪਹਿਲ ਦੇ ਆਧਾਰ ਤੇ ਕਲੋਰੀਨੇਸ਼ਨ ਤੇ ਵਿਭਾਗ ਵੱਲੋਂ ਸੁਝਾਅ ਕੀਤੇ ਇਲਾਜ ਦੇ ਪ੍ਰਬੰਧ ਕਰਨ ਦੇ ਹੁਕਮ ਦਿੱਤੇ ਹਨ। ਪਬਲਿਕ ਹੈਲਥ ਵਿਭਾਗ ਦੇ ਆਲਾ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਦੋ ਦਸੰਬਰ ਨੂੰ ਪ੍ਰਾਪਤ ਕੀਤੇ ਨੌਂ ਸਕੂਲਾਂ ਦੇ ਨਮੂਨਿਆਂ ਵਿੱਚੋਂ ਪੰਜ ਦਾ ਪਾਣੀ ਪੀਣ ਯੋਗ ਨਹੀਂ ਹੈ। ਰਿਪੋਰਟ ਅਨੁਸਾਰ ਟੈਸਟ ਕੀਤੇ ਨਮੂਨਿਆਂ ਦੇ ਪਾਣੀ ਵਿੱਚ ਬੈਕਟੀਰੀਆ ਦੀ ਬਹੁਤਾਤ ਪਾਈ ਗਈ ਹੈ। ਇਸ ਲਈ ਇਹਨਾਂ ਦੇ ਨਮੂਨੇ ਦੁਬਾਰਾ ਭੇਜੇ ਜਾਣ ਦੇ ਹੁਕਮ ਦਿੱਤੇ ਗਏ ਹਨ। ਹਾਲਾਂਕਿ ਕਿਸੇ ਵੀ ਸਕੂਲ ਵਿੱਚ T D S, P H, chloride ਅਤੇ ਹੋਰ ਧਾਤਾਂ ਤੈਅ ਮਿਕਦਾਰ ਅਨੁਸਾਰ ਹਨ, ਪਰ ਪਾਣੀ ਵਿੱਚ ਕਲੋਰੀਫਾਰਮ ਬੈਕਟੀਰੀਆ ਦੀ ਮਾਤਰਾ ਜ਼ਿਆਦਾ ਦੱਸੀ ਜਾ ਰਹੀ ਹੈ। ਕੁੱਲ ਨੌਂ ਸਕੂਲਾਂ ਵਿੱਚੋਂ ਚਾਰ ਸਕੂਲਾਂ ਵਿੱਚ ਪਾਣੀ ਪੀਣ ਯੋਗ ਪਾਇਆ ਗਿਆ ਹੈ। ਇਹਨਾਂ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਦੇਵੀ ਨਗਰ, ਪ੍ਰਾਇਮਰੀ ਤੇ ਮਿਡਲ ਸਕੂਲ ਕਲੋਲੀ, ਪ੍ਰਾਇਮਰੀ ਤੇ ਮਿਡਲ ਸਕੂਲ ਤਸੋਲੀ ਅਤੇ ਸਰਕਾਰੀ ਪ੍ਰਾਇਮਰੀ ਤੇ ਮਿਡਲ ਸਕੂਲ ਗੁਡਾਣਾ ਸ਼ਾਮਲ ਹਨ। ਡੀਸੀ ਮੋਹਾਲੀ ਨੇ ਮੰਗੀ ਰਿਪੋਰਟ। ਦੂਜੇ ਪਾਸੇ ਜ਼ਿਲ੍ਹਾ ਸਿੱਖਿਆ ਵਿਭਾਗ ਨੇ ਵੀ ਅਜਿਹੇ ਤੇਈ ਸਕੂਲਾਂ ਦੇ ਮੁਖੀਆਂ ਤੋਂ ਜਵਾਬ ਤਲਬੀ ਕੀਤੀ ਹੈ, ਜਿੱਥੇ ਪਹਿਲਾਂ ਪਾਣੀ ਪੀਣ ਯੋਗ ਨਹੀਂ ਸੀ। ਡਿਪਟੀ ਡੀਓ ਅੰਗਰੇਜ਼ ਸਿੰਘ ਵੱਲੋਂ ਸਕੂਲ ਮੁਖੀਆਂ ਨੂੰ ਡੀਸੀ ਦੇ ਹੁਕਮਾਂ ਤੇ ਰਿਪੋਰਟ ਜਲਦ ਭੇਜਣ ਦੀ ਹਦਾਇਤ ਕੀਤੀ ਗਈ ਹੈ। ਪਤਾ ਚੱਲਿਆ ਹੈ ਕਿ ਇਹਨਾਂ ਸਕੂਲਾਂ ਦੇ ਮੁਖੀਆਂ ਨੂੰ ਪਾਣੀ ਦੇ ਨਮੂਨੇ ਦੁਬਾਰਾ ਜਾਂਚ ਕਰਵਾਉਣ ਲਈ ਆਖਿਆ ਗਿਆ ਹੈ। ਹਾਲਾਂਕਿ ਸਵੱਛ ਪਾਣੀ ਪ੍ਰਦਾਨ ਕਰਨ ਤਾਂ ਪਬਲਿਕ ਸਿਹਤ ਵਿਭਾਗ ਦਾ ਕੰਮ ਹੈ, ਤਾਂ ਫਿਰ ਸਕੂਲ ਮੁਖੀਆਂ ਤੇ ਅਧਿਆਪਕਾਂ ਨੂੰ ਵਿਭਾਗ ਕਿਹੜੇ ਕੰਮੀਂ ਲਾਉਣ ਲੱਗਾ ਹੈ, ਇਸ ਬਾਰੇ ਖਾਸੀ ਚਰਚਾ ਚੱਲ ਰਹੀ ਹੈ। ਇਹਨਾਂ ਤੇਈ ਸਕੂਲਾਂ ਵਿੱਚ ਚੌਦਾਂ ਸਕੂਲ ਬਲਾਕ ਖਰੜ ਇੱਕ ਅਤੇ ਖਰੜ ਦੋ ਨਾਲ ਸੰਬੰਧਿਤ ਹਨ। ਇਹਨਾਂ ਤੋਂ ਇਲਾਵਾ ਡੇਰਾਬੱਸੀ ਦੇ ਦੋ ਤੇ ਸੱਤ ਸਕੂਲ ਬਨੂੜ ਬਲਾਕ ਨਾਲ ਸੰਬੰਧਿਤ ਹਨ। ਜਦੋਂ ਪਾਣੀ ਵਾਲੇ ਪਾਣੀ 'ਚ ਬੈਕਟੀਰੀਅਲ ਨੁਕਸ ਦੇ ਚਰਚੇ ਜ਼ਿਆਦਾ ਹੋਣ ਲੱਗੇ, ਹੁਣ ਵਿਭਾਗ ਨੇ ਸਕੂਲਾਂ ਵਿੱਚ ਆਰ ਓ ਦੀ ਜਾਣਕਾਰੀ ਮੰਗ ਲਈ ਹੈ। ਜ਼ਿਲ੍ਹਾ ਜ਼ਿਲ੍ਹਾ ਸਿੱਖਿਆ ਵਿਭਾਗ ਨੇ ਇੱਕ ਗੂਗਲ ਫਾਰਮ ਤੇ ਭੇਜ ਕੇ ਉਹਨਾਂ ਵਿੱਚੋਂ ਲੱਗੇ ਆਰ ਓਜ਼ ਦੀ ਜਾਣਕਾਰੀ ਮੰਗੀ ਹੈ। ਇਹਨਾਂ ਸਕੂਲ ਵਿੱਚ ਸਰਕਾਰੀ ਸਕੂਲ ਗੋਬਿੰਦਗੜ੍ਹ, ਜਿੱਥੇ ਟੂਟੀ ਵਿੱਚੋਂ ਪਾਣੀ ਪ੍ਰਾਪਤ ਕੀਤਾ ਗਿਆ, ਪਰ ਇਹ ਪਾਣੀ ਪੀਣ ਯੋਗ ਨਹੀਂ। ਪ੍ਰਾਇਮਰੀ ਸਕੂਲ ਸੱਤੇ ਮਾਜਰਾ, ਮਿਡਲ ਸਕੂਲ ਬਠਲਾਣਾ, ਸਰਕਾਰੀ ਪ੍ਰਾਇਮਰੀ ਸਕੂਲ ਬਠਲਾਣਾ, ਪ੍ਰਾਇਮਰੀ ਸਕੂਲ ਗੋਬਿੰਦਗੜ੍ਹ ਸ਼ਾਮਿਲ ਹੈ।